ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Australia ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਜ਼ ਵੱਲ। ਭਾਰਤੀਆਂ ਲਈ Australia ਵਿੱਚ ਘਰ ਖਰੀਦਣਾ ਹੋਇਆ ਮੁਸ਼ਕਿਲ, ਸਰਕਾਰ ਨੇ ਵਿਦੇਸ਼ੀ ਨਿਵੇਸ਼ਕਾਂ ਤੇ ਲਾਈਆਂ ਨਵੀਆਂ ਪਾਬੰਦੀਆਂ। Trump ਦੇ ਟੈਰਿਫ ਦੀ ਨਵੀਂ ਮਾਰ, ਹੁਣ ਬਿਜਲੀ ਦੇ ਸਾਮਾਨ ਤੇ ਵਧਿਆ ਬੋਝ। Australia ਦੌਰੇ ਲਈ ਟੀਮ ਇੰਡੀਆ ਨੇ ਕੀਤਾ ਐਲਾਨ, ਦੱਸਿਆ ਕਿਹੜੇ-ਕਿਹੜੇ ਖਿਡਾਰੀ ਹੋਣਗੇ ਟੀਮ ਦਾ ਹਿੱਸਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਆਸਟ੍ਰੇਲੀਆਈ ਸਰਕਾਰ ਨੇ ਰਿਹਾਇਸ਼ ਦੀ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਵੱਡਾ ਫੈਸਲਾ ਲਿਆ ਹੈ। ਸਰਕਾਰ ਨੇ ਭਾਰਤੀਆਂ ਸਮੇਤ ਸਾਰੇ ਵਿਦੇਸ਼ੀ ਨਿਵੇਸ਼ਕਾਂ ਲਈ ਮੌਜੂਦਾ ਘਰਾਂ ਦੀ ਖਰੀਦ ਤੇ ਦੋ ਸਾਲਾਂ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਸਤਾਈ ਤੱਕ ਲਾਗੂ ਰਹਿਣਗੇ। ਇਸ ਤੋਂ ਪਹਿਲਾਂ ਵੀ ਵਿਰੋਧੀ ਧਿਰ ਨੇ ਇਸ ਤਰ੍ਹਾਂ ਦਾ ਪ੍ਰਸਤਾਵ ਰੱਖਿਆ ਸੀ। ਇਸ ਦਾ ਮਤਲਬ ਹੈ ਕਿ ਅਗਲੇ ਦੋ ਸਾਲਾਂ ਤੱਕ ਕੋਈ ਵੀ ਵਿਦੇਸ਼ੀ Australia ਵਿੱਚ ਸੈਕਿੰਡ ਹੈਂਡ ਘਰ ਵੀ ਨਹੀਂ ਖਰੀਦ ਸਕੇਗਾ। ਹਾਲਾਂਕਿ ਉਹਨਾਂ ਨੂੰ ਨਵੇਂ ਘਰ ਖਰੀਦਣ ਦੀ ਇਜਾਜ਼ਤ ਹੋਵੇਗੀ। ਹਾਊਸਿੰਗ ਮੰਤਰੀ ਕਲੀਅਰ ਓਨੀਲ ਦਾ ਕਹਿਣਾ ਹੈ ਕਿ ਇਹ ਫੈਸਲਾ ਹਾਊਸਿੰਗ ਸਮੱਸਿਆ ਦਾ ਪੂਰਾ ਹੱਲ ਨਹੀਂ ਹੈ, ਪਰ ਇਹ ਯਕੀਨੀ ਤੌਰ ਤੇ ਸਰਕਾਰ ਦੀ ਰਿਹਾਇਸ਼ ਯੋਜਨਾ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਸਰਕਾਰ ਵਿਦੇਸ਼ੀ ਨਾਗਰਿਕਾਂ ਨੂੰ ਜ਼ਮੀਨ ਪ੍ਰਾਪਤ ਕਰਨ ਤੋਂ ਵੀ ਰੋਕ ਦੇਵੇਗੀ। ਉਹਨਾਂ ਨੂੰ ਇੱਕ ਨਿਸ਼ਚਿਤ ਸਮੇਂ ਦੇ ਅੰਦਰ ਖਾਲੀ ਜ਼ਮੀਨ ਤੇ ਉਸਾਰੀ ਕਰਨੀ ਪਵੇਗੀ। ਚੋਣਾਂ ਨੇੜੇ ਹਨ, ਇਸ ਲਈ ਰਿਹਾਇਸ਼ ਨੀਤੀ ਇੱਕ ਵੱਡਾ ਮੁੱਦਾ ਬਣ ਚੁੱਕਿਆ ਹੈ। ਸੱਤਾਧਾਰੀ ਪਾਰਟੀ ਅਤੇ ਵਿਰੋਧੀ ਧਿਰ ਦੋਵੇਂ ਹੀ ਆਪਣੇ ਆਪ ਨੂੰ ਰਿਹਾਇਸ਼ ਦੀ ਸਮੱਸਿਆ ਨੂੰ ਹੱਲ ਕਰਨ ਲਈ ਸਭ ਤੋਂ ਵਧੀਆ ਸਥਿਤੀ ਵਿੱਚ ਹੋਣ ਦਾ ਦਾਅਵਾ ਕਰ ਰਹੇ ਨੇ। ਗੌਰਤਲਬ ਹੈ ਕਿ ਸਰਕਾਰ ਨੇ ਵਿਦੇਸ਼ੀ ਨਿਵੇਸ਼ਕਾਂ ਦੁਆਰਾ ਮੌਜੂਦਾ ਘਰਾਂ ਦੀ ਖਰੀਦ ਤੇ ਦੋ ਸਾਲਾਂ ਦੀ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਇਸ ਲਈ ਲਿਆ ਗਿਆ ਹੈ ਤਾਂ ਜੋ ਰਿਹਾਇਸ਼ ਦੀ ਸਮੱਸਿਆ ਕੁਝ ਹੱਦ ਤੱਕ ਘਟਾਈ ਜਾ ਸਕੇ। ਇਸ ਸਮੇਂ ਦੌਰਾਨ ਵਿਦੇਸ਼ੀ ਨਿਵੇਸ਼ਕ ਜਿਵੇਂ ਕਿ ਅੰਤਰਰਾਸ਼ਟਰੀ ਅਤੇ ਵਿਦੇਸ਼ੀ ਕੰਪਨੀਆਂ ਦੇ ਬਣੇ ਹੋਏ ਘਰ ਨਹੀਂ ਖਰੀਦ ਸਕਣਗੇ। ਉਹ ਕੇਵਲ ਨਵੇਂ ਬਣੇ ਘਰਾਂ ਵਿੱਚ ਹੀ ਪੈਸਾ ਲਗਾ ਸਕਦੇ ਨੇ। ਇਹ ਨਵੇਂ ਘਰਾਂ ਦੀ ਉਸਾਰੀ ਨੂੰ ਵਧਾਉਣ ਲਈ ਕੀਤਾ ਗਿਆ ਇੱਕ ਵੱਡਾ ਫੈਸਲਾ ਹੈ। ਪੈਸੀਫਿਕ ਵੀਜ਼ਾ ਸਕੀਮ ਅਧੀਨ ਕੰਮ ਕਰਨ ਵਾਲੇ ਲੋਕਾਂ ਨੂੰ ਇਸ ਨਿਯਮ ਤੋਂ ਛੋਟ ਹੋਵੇਗੀ। ਸਰਕਾਰ ਵਿਦੇਸ਼ੀ ਨਿਵੇਸ਼ਕਾਂ ਨੂੰ ਜ਼ਮੀਨ ਪ੍ਰਾਪਤ ਕਰਨ ਤੋਂ ਵੀ ਰੋਕ ਦੇਵੇਗੀ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਨਿਵੇਸ਼ਕਾਂ ਨੂੰ ਇੱਕ ਨਿਸ਼ਚਿਤ ਸਮੇਂ ਦੇ ਅੰਦਰ ਖਾਲੀ ਜ਼ਮੀਨ ਤੇ ਹੀ ਘਰ ਬਣਾਉਣਾ ਪਵੇਗਾ। ਸਿਡਨੀ ਮਾਰਨਿੰਗ ਹੈਰਾਲਡ ਦੀ ਰਿਪੋਰਟ ਦੇ ਅਨੁਸਾਰ ਵਿਦੇਸ਼ੀ ਖਰੀਦਦਾਰਾਂ ਨੇ ਦੋ ਹਜ਼ਾਰ ਬਾਈ ਵਿੱਚ ਤਰਵੰਜਾ ਸੌ ਸੱਠ ਘਰ ਖਰੀਦੇ। ਇਹਨਾਂ ਵਿੱਚੋਂ ਸਿਰਫ ਇੱਕ ਤਿਹਾਈ ਘਰ ਹੀ ਪਹਿਲਾਂ ਤੋਂ ਬਣੇ ਹੋਏ ਸਨ। ਪ੍ਰਾਪਰਟੀ ਕਾਉਂਸਲ ਨੇ ਕਿਹਾ ਕਿ ਵਿਦੇਸ਼ੀ ਨਿਵੇਸ਼ ਨੂੰ ਸੀਮਿਤ ਕਰਨ ਨਾਲ ਰਿਹਾਇਸ਼ ਦੀ ਸਮੱਸਿਆ ਤੇ ਕੋਈ ਫਰਕ ਨਹੀਂ ਪਵੇਗਾ, ਪਰ ਨਵੀਂ ਉਸਾਰੀ ਤੇ ਧਿਆਨ ਕੇਂਦਰਿਤ ਕਰਨਾ ਇੱਕ ਚੰਗਾ ਕਦਮ ਹੈ। ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਵੀ ਮਈ ਦੋ ਹਜ਼ਾਰ ਚੌਵੀ ਵਿੱਚ ਅਜਿਹਾ ਹੀ ਐਲਾਨ ਕੀਤਾ ਸੀ। ਉਸ ਸਮੇਂ ਖਜ਼ਾਨਚੀ ਜਿਮ ਚਿਲਮਰਸ ਨੇ ਪ੍ਰਸਤਾਵ ਨੂੰ ਪਾਗਲਪਨ ਦੱਸਿਆ ਸੀ।
Trump ਪ੍ਰਸ਼ਾਸਨ ਨੇ ਸੰਕੇਤ ਦਿੱਤਾ ਹੈ ਕਿ ਉਹ ਸੈਮੀਕੰਡਕਟਰ ਉਦਯੋਗ ਤੇ ਨਵੇਂ ਟੈਰਿਫ ਵਿਕਸਿਤ ਕਰਨ ਵਾਲੇ ਨੇ, ਜੋ ਕਿ ਜ਼ਿਆਦਾਤਰ ਅਮਰੀਕੀ ਵਪਾਰਕ ਭਾਈਵਾਲਾਂ ਲਈ ਪਹਿਲਾਂ ਤੋਂ ਐਲਾਨੇ ਗਏ ਟੈਰਿਫ ਤੋਂ ਵੱਖਰੇ ਹੋਣਗੇ। ਆਮ ਤੌਰ ਤੇ ਚਿਪ ਵਜੋਂ ਜਾਣੇ ਜਾਂਦੇ ਸੈਮੀਕੰਡਕਟਰ ਜ਼ਿਆਦਾਤਰ ਇਲੈਕਟ੍ਰੋਨਿਕਸ ਯੰਤਰਾਂ ਵਿੱਚ ਲਾਜ਼ਮੀ ਹੁੰਦੇ ਨੇ। ਯੂ ਐਸ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਦੁਆਰਾ ਪ੍ਰਕਾਸ਼ਿਤ ਨਵੇਂ notice smartphone, computer, hard drive, flat ਅਤੇ ਪੈਨਲ ਅਤੇ ਕੁਝ ਚਿਪਸ ਉਹਨਾਂ ਨੂੰ ਬਣਾਉਣ ਲਈ ਵਰਤੀਆਂ ਜਾਣ ਵਾਲੀਆਂ ਮਸ਼ੀਨਾਂ ਤੇ ਇਹ ਟੈਰਿਫ ਲਾਗੂ ਹੋਣਗੇ। ਇਸ ਛੋਟ ਦਾ ਮਤਲਬ ਹੈ ਕਿ ਚੀਨ ਤੋਂ ਆਉਣ ਵਾਲੇ ਤਕਨੀਕੀ ਉਤਪਾਦ, ਜੋ ਕਿ ਵਰਤਮਾਨ ਵਿੱਚ ਇੱਕ ਸੌ ਪੰਤਾਲੀ ਪ੍ਰਤੀਸ਼ਤ ਟੈਰਿਫ ਦੇ ਅਧੀਨ ਹੈ, ਅਤੇ ਹੋਰ ਦੇਸ਼ ਜੋ ਸ਼ੁਰੂ ਵਿੱਚ ਐਲਾਨੇ ਗਏ ਦਸ ਪਰਸੈਂਟ ਬੇਸਲਾਈਨ ਟੈਰਿਫ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਤੇ ਕੋਈ ਟੈਰਿਫ ਨਹੀਂ ਲਗਾਇਆ ਜਾਵੇਗਾ। ਪਰ ਐਤਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਕਿਹਾ ਕਿ ਪਰਸਪਰ ਟੈਰਿਫ ਤੋਂ ਸਮਾਰਟਫੋਨ ਅਤੇ ਕੰਪਿਊਟਰ ਨੂੰ ਬਾਹਰ ਰੱਖਣਾ ਥੋੜ੍ਹੇ ਸਮੇਂ ਲਈ ਹੀ ਹੋਵੇਗਾ। ਇਸ ਦੀ ਬਜਾਏ ਉਹਨਾਂ ਨੂੰ ਸੈਮੀਕੰਡਕਟਰ ਸੈਕਟਰ ਲਈ ਵਿਸ਼ੇਸ਼ ਟੈਰਿਫ ਦੀ ਇੱਕ ਆਉਣ ਵਾਲੀ ਸ਼੍ਰੇਣੀ ਲਈ ਤਿਆਰ ਰਹਿਣਾ ਚਾਹੀਦਾ ਹੈ। ਹਾਲਾਂਕਿ ਇਹ ਟੈਰਿਫ ਬਹੁਤ ਅੱਗੇ ਜਾ ਕੇ ਭਵਿੱਖ ਵਿੱਚ ਲਾਗੂ ਹੋਣਗੇ। ਗੌਰਤਲਬ ਹੈ ਕਿ ਤਕਨੀਕੀ ਆਯਾਤ ਪ੍ਰਤੀ ਵਾਸ਼ਿੰਗਟਨ ਦਾ ਇਹ ਨਜ਼ਰੀਆ ਉਹਨਾਂ ਨੂੰ ਇੱਕ ਨਵੇਂ ਰਾਸ਼ਟਰੀ ਸੁਰੱਖਿਆ ਟੈਰਿਫ ਪ੍ਰਸ਼ਾਸਨ ਵਿੱਚ ਵੱਖਰਾ ਕਰਕੇ ਕੀ ਪ੍ਰਾਪਤ ਕਰ ਸਕਦੇ ਨੇ, ਇਹ ਅਜੇ ਵੀ ਅਸਪਸ਼ਟ ਹੈ। ਤਕਨੀਕੀ ਬਾਜ਼ਾਰ ਵਿੱਚ ਆਈ ਉਥਲ-ਪੁਥਲ ਬਾਰੇ ਮਾਹਿਰਾਂ ਨੇ ਕਿਹਾ ਹੈ ਕਿ Apple, Microsoft, Nvidia, Amazon, Tesla, Google ਦੀ ਮੂਲ ਕੰਪਨੀ ਅਲਫਾਬੈਟ ਅਤੇ ਫੇਸਬੁੱਕ ਦੀ ਮੂਲ ਕੰਪਨੀ ਮੈਟਾ ਪਲੇਟਫਾਰਮ ਦੇ ਸਟਾਕਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਹਾਕੀ ਇੰਡੀਆ ਨੇ ਸੋਮਵਾਰ ਨੂੰ ਆਉਣ ਵਾਲੇ Australia ਦੌਰੇ ਲਈ ਛੱਬੀ ਮੈਂਬਰੀ ਭਾਰਤੀ ਮਹਿਲਾ ਹਾਕੀ ਟੀਮ ਦਾ ਐਲਾਨ ਕੀਤਾ ਹੈ। ਇਹ ਦੌਰਾ ਛੱਬੀ ਅਪ੍ਰੈਲ ਤੋਂ ਚਾਰ ਮਈ ਤੱਕ ਪਰਥ ਹਾਕੀ ਸਟੇਡੀਅਮ ਵਿਖੇ ਖੇਡਿਆ ਜਾਵੇਗਾ, ਜਿਸ ਵਿੱਚ ਭਾਰਤ ਪੰਜ ਮੈਚ ਖੇਡੇਗਾ। ਪਹਿਲੇ ਦੋ ਮੈਚ Australia ਦੇ ਏ ਵਿਰੁੱਧ ਹੋਣਗੇ, ਜਿਸ ਤੋਂ ਬਾਅਦ ਟੀਮ ਸੀਨੀਅਰ ਆਸਟ੍ਰੇਲੀਆਈ ਟੀਮ ਵਿਰੁੱਧ ਤਿੰਨ ਮੈਚ ਖੇਡਦੀ ਨਜ਼ਰ ਆਵੇਗੀ। ਇਸ ਦੌਰੇ ਤੇ ਟੀਮ ਦੀ ਕਪਤਾਨੀ ਸ਼ਕਤੀਸ਼ਾਲੀ ਮਿਡਫੀਲਡ ਖਿਡਾਰਨ ਸਲੀਮਾ ਟੇਟੇ ਨੂੰ ਸੌਂਪੀ ਗਈ ਹੈ, ਜਦਕਿ ਤਜਰਬੇਕਾਰ ਫਾਰਵਰਡ ਨਵਨੀਤ ਕੌਰ ਉਪ ਕਪਤਾਨ ਦੀ ਭੂਮਿਕਾ ਨਿਭਾਵੇਗੀ। ਇਹ ਦੌਰਾ ਜੂਨ ਵਿੱਚ ਹੋਣ ਵਾਲੇ F I H Pro League ਦੋ ਹਜ਼ਾਰ ਚੌਵੀ ਪੱਚੀ ਦੇ ਯੂਰਪੀਅਨ ਪੜਾਅ ਦੀ ਤਿਆਰੀ ਦੇ ਲਿਹਾਜ਼ ਨਾਲ ਬੇਹੱਦ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਗੋਲ ਕੀਪਿੰਗ ਦੀਆਂ ਜ਼ਿੰਮੇਵਾਰੀਆਂ ਤਜਰਬੇਕਾਰ ਸਵੀਤਾ ਅਤੇ ਨੌਜਵਾਨ ਬਿੱਛੂ ਦੇਵੀ ਖੜੀਬਾਮ ਸੰਭਾਲਣਗੀਆਂ। ਬਚਾਅ ਪੱਖ ਵਿੱਚ ਜੋਤੀ ਸਿੰਘ, ਇਸ਼ਿਕਾ ਚੌਧਰੀ, ਸੁਸ਼ੀਲਾ ਚਾਨੂ, ਸੁਜਾਤਾ ਕੁਜਰ, ਸੁਮਨ ਦੇਵੀ, ਜੋਤੀ ਅਤੇ ਸਾਖੀ ਰਾਣਾ ਸ਼ਾਮਿਲ ਹਨ। ਮਿਡਫੀਲਡ ਦੀ ਅਗਵਾਈ ਕਪਤਾਨ ਸਲੀਮਾ ਟੇਟੇ ਕਰੇਗੀ, ਜਿਸ ਨੂੰ ਪੂਜਾ ਯਾਦਵ, ਮਹਿਮਾ ਟੇਟੇ ਅਤੇ ਲਾਰੇਮ ਸਿਆਮੀ ਦਾ ਸਮਰਥਨ ਮਿਲੇਗਾ।
ਮੁੱਖ ਕੋਚ ਹਰਿੰਦਰ ਸਿੰਘ ਦੀ ਟੀਮ ਵਿੱਚ ਵਿਸ਼ਵਾਸ ਜਤਾਉਂਦੇ ਹੋਏ ਇਹ ਕਿਹਾ ਹੈ ਕਿ ਇਹ Australia ਦੌਰਾ ਸਾਡੇ ਲਈ ਉੱਚ ਪੱਧਰ ਤੇ ਆਪਣੇ ਹੁਨਰ ਅਤੇ ਰਣਨੀਤੀਆਂ ਦੀ ਪਰਖ ਕਰਨ ਦਾ ਮਹੱਤਵਪੂਰਨ ਮੌਕਾ ਹੈ। ਅਸੀਂ ਤਜਰਬੇਕਾਰ ਅਤੇ ਨੌਜਵਾਨ ਊਰਜਾ ਦੇ ਸੰਤੁਲਨ ਵਾਲੀ ਟੀਮ ਦੀ ਚੋਣ ਕੀਤੀ ਹੈ। ਅਸੀਂ ਤੰਦਰੁਸਤੀ, ਫੈਸਲਾ ਲੈਣ ਅਤੇ ਮਾਨਸਿਕ ਤਾਕਤ ਵਰਗੇ ਖੇਤਰਾਂ ਵਿੱਚ ਸੁਧਾਰ ਕਰਨ ਤੇ ਕੰਮ ਕੀਤਾ ਹੈ, ਤਾਂ ਜੋ ਖਿਡਾਰੀ ਦਬਾਅ ਵਿੱਚ ਵੀ ਸੰਜਮ ਬਣਾ ਕੇ ਰੱਖਣ ਅਤੇ ਚੰਗੇ ਪ੍ਰਤੀਯੋਗੀ ਬਣ ਕੇ ਰਹਿ ਸਕਣ। ਸਾਡੀ ਕੋਸ਼ਿਸ਼ ਉਹੀ ਜਨੂੰਨ ਦਿਖਾਉਣ ਦੀ ਹੋਵੇਗੀ ਜੋ ਹਾਲ ਹੀ ਵਿੱਚ ਪ੍ਰੋ ਲੀਗ ਦੌਰਾਨ ਦੇਖਿਆ ਗਿਆ ਸੀ। Australia ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।